ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਜਲੀ ਦਫ਼ਤਰ ਪਿੰਡ ਰੁੜਕਾ ਕਲਾਂ ਵਿਖੇ ਪਹੁੰਚੇ ਹਾਂ। ਕਰੀਬ ਦੋ ਕੁ ਦਿਨ ਪਹਿਲਾਂ ਇੱਥੇ ਅ, ਅ, ਪਤਾ ਲੱਗਾ ਕਿ ਰਾਤ ਨੂੰ ਜਿਹੜੀਆਂ ਬਿਜਲੀ ਦੀਆਂ ਤਾਰਾਂ ਦੀ ਜਿਹੜੀ ਆ ਚੋਰੀ ਹੋ ਗਈ ਸੀ ਤੇ ਕੱਲ ਪੁਲਿਸ ਡਿਪਾਰਟਮੈਂਟ ਵੱਲੋਂ ਇਹ ਜਿਹੜਾ ਆ ਜਗ੍ਹਾ ਦਾ ਨਿਰੀਖਣ ਵੀ ਕੀਤਾ ਗਿਆ ਤੇ ਪਤਾ ਲੱਗਾ ਕਰੀਬ ਕੋਈ ਚਾਰ ਪੰਜ ਲੱਖ ਦੇ ਕਰੀਬ ਦਾ ਜਿਹੜਾ ਮਾਲ ਹੈ, ਮਟੀਰੀਅਲ ਹੈਗਾ ਆ ਬਿਜਲੀ ਵਿਭਾਗ ਦਾ, ਉਹ ਚੋਰੀ ਹੋ ਗਿਆ ਹੈਗਾ। ਤੇ ਇਸ ਮੌਕੇ ਤੇ ਜਦੋਂ ਕਵਰ ਕਰਨ ਪਹੁੰਚੇ ਆ ਤਾਂ ਇੱਥੇ ਕੋਈ ਵੀ ਜਿਹੜਾ ਡਿਪਾਰਟਮੈਂਟ ਵੱਲੋਂ ਅਧਿਕਾਰੀ ਐਸਡੀਓ ਸਾਹਿਬ ਹੈਗੇ ਆ, ਉਹ ਮੀਡੀਆ ਸਾਹਮਣੇ ਆਪਣਾ ਪੱਖ ਰੱਖਣ ਤੋਂ ਜਿਹੜਾ ਕੰਨੀ ਕਤਰਾ ਰਿਹਾ ਹੈਗਾ। ਤੇ ਅ, ਜਿਹੜਾ ਡਿਪਾਰਟਮੈਂਟ ਦਾ ਇੱਥੇ ਜਦੋਂ ਆ ਕੇ ਦੇਖਿਆ ਤਾਂ ਡਿਪਾਰਟਮੈਂਟ ਦਾ ਬਹੁਤ ਸਾਰਾ ਜਿਹੜਾ ਸਮਾਨ ਸਮਾਨ ਹੈਗਾ, ਪਿੱਛੇ ਵੀ ਦੇਖ ਸਕਦੇ ਆ, ਜਿਹੜੇ ਅ, ਟਰਾਂਸਫਾਰਮਰ ਹੈਗੇ ਆ, ਬਿਜਲੀ ਦੀਆਂ ਤਾਰਾਂ ਹੈਗੀਆਂ ਆ ਜਾਂ ਹੋਰ ਸਾਜ਼ੋ ਸਮਾਨ ਜਿਹੜਾ ਬਿਜਲੀ ਵਾਸਤੇ ਲੋੜੀਂਦਾ ਹੁੰਦਾ ਆ, ਟਰਾਂਸਫਾਰਮਰ ਵਾਸਤੇ ਤਾਰਾਂ ਵਗੈਰਾ, ਉਹ ਸਾਰੀਆਂ ਖੁੱਲੇ ਅਸਮਾਨ ਦੇ ਥੱਲੇ ਪਈਆਂ ਹੈਗੀਆਂ। ਸੋ ਇਹ ਅ, ਸਾਰਾ ਸਾਜ਼ੋ ਸਮਾਨ ਪੰਜਾਬ ਸਰਕਾਰ ਦਾ ਜਾਂ ਬਿਜਲੀ ਵਿਭਾਗ ਦਾ ਹੈਗਾ ਤੇ ਇਹਨਾਂ ਦੀ ਸਿਕਿਉਰਿਟੀ ਦਾ ਜ਼ਿੰਮਾ ਇਸੇ ਡਿਪਾਰਟਮੈਂਟ ਦਾ ਬਣਦਾ ਹੈ। ਤੇ ਜਦੋਂ ਕੋਈ ਨੁਕਸਾਨ ਹੋ ਜਾਂਦਾ ਤਾਂ ਉਹ ਨੁਕਸਾਨ ਦੀ ਅ, ਜਿਹੜੀ ਕਿ ਕਹਿ ਸਕਦੇ ਹੋ ਕਿੰਨਾ ਕੁ ਨੁਕਸਾਨ ਹੋਇਆ, ਇਹਦਾ ਅਸਲ ਜਿਹੜਾ ਅੰਦਾਜ਼ਾ ਹੈਗਾ, ਸਹੀ ਵੇਰਵੇ ਆ, ਉਹ ਡਿਪਾਰਟਮੈਂਟ ਵੱਲੋਂ ਹੀ ਜਿਹੜੇ ਆ ਉਹ ਦੱਸੇ ਜਾ ਸਕਦੇ ਆ। ਪਰ ਜਿਹੜਾ ਡਿਪਾਰਟਮੈਂਟ ਆ ਅੱਜ ਇਹ ਜਾਣਕਾਰੀ ਦੇਣ ਤੋਂ ਵੀ ਕੰਨੀ ਕ- ਜਿਹੜਾ ਕਤਰਾਉਂਦਾ ਨਜ਼ਰ ਆਇਆ ਹੈਗਾ ਆ। ਇਹ ਜੇ ਜਾਣਕਾਰੀ ਆਪਾਂ ਪਬਲਿਕ ਨੂੰ ਦੱਸਦੇ ਹਾਂ ਜਾਂ ਡਿਪਾਰਟਮੈਂਟ ਨੂੰ ਦਿੰਦੇ ਹਾਂ ਤਾਂ ਇਹਦੇ ਵਿੱਚ ਲੱਗਦਾ ਨਹੀਂ ਵੀ ਡਿਪਾਰਟਮੈਂਟ ਦਾ ਕੋਈ ਜਿਹੜਾ ਨੁਕਸਾਨ ਹੋਵੇਗਾ, ਕਿਉਂਕਿ ਨੁਕਸਾਨ ਤਾਂ ਚੋਰਾਂ ਵੱਲੋਂ ਰਾਤ ਨੂੰ ਜਿਵੇਂ ਪਤਾ ਚੱਲਿਆ ਹੈਗਾ ਕਿ ਅ, ਜਿੰਦੇ ਭੰਨ ਕੇ ਜਿਹੜੀਆਂ ਤਾਰਾਂ ਜਾਂ ਹੋਰ ਸਾਜ਼ੋ ਸਮਾਨ ਚੋਰੀ ਕੀਤਾ ਗਿਆ। ਤੇ ਅੰਦਾਜ਼ਨ ਜਿਹੜਾ ਆ ਅ, ਜਿਹੜੀ ਅੰਦਾਜ਼ਾ ਆਪਾਂ ਕਹਿ ਸਕਦੇ ਹਾਂ ਵੀ ਚਾਰ ਤੋਂ ਪੰਜ ਲੱਖ ਤੱਕ ਦਾ ਜਿਹੜਾ ਇਹ ਨੁਕਸਾਨ ਜਿਹੜਾ ਆ ਉਹ ਵਿਭਾਗ ਦਾ ਹੋ ਚੁੱਕਿਆ ਹੈਗਾ ਆ। ਤੇ ਪੁਲਿਸ ਵੱਲੋਂ ਜਿਹੜੀ ਆ ਉਹ ਹਜੇ ਤੱਕ ਜਿਹੜੀ ਜਾਂਚ ਪੜਤਾਲ ਜਾਰੀ ਆ ਤੇ ਇਹ ਦੇਖਣਾ ਵਾਜਬ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਚੋਰੀ ਹੈਗੀ ਆ ਅ, ਇਹਦਾ ਜਿਹੜਾ ਅਸਲ ਰੂਪ ਜਿਹੜਾ ਉਹ ਕਿਵੇਂ ਸਾਹਮਣੇ ਆਉਂਦਾ।
ਅਕਸਰ ਹੀ ਸੁਰਖੀਆਂ ਵਿੱਚ ਰਹਿਣ ਵਾਲਾ ਬਿਜਲੀ ਦਫ਼ਤਰ ਰੁੜਕਾ ਕਲਾਂ ਇੱਕ ਵਾਰ ਫਿਰ ਚਰਚਾ ਦਾ ਵਿਸ਼ਾ ਬਣ ਗਿਆ ਹੈ। ਦਰਅਸਲ ਛਿਆਹਠ ਕੇਵੀ ਦਫ਼ਤਰ ਰੁੜਕਾ ਕਲਾਂ ਵਿਖੇ ਬਿਜਲੀ ਦੀਆਂ ਤਾਰਾਂ ਦੀ ਚੋਰੀ ਦਾ ਮਾਮਲਾ ਤੂਲ ਫੜਦਾ ਨਜ਼ਰ ਆ ਰਿਹਾ ਹੈ। ਅੰਦਾਜ਼ਨ ਚਾਰ ਤੋਂ ਪੰਜ ਲੱਖ ਦੀ ਕੀਮਤ ਦਾ ਸਾਜ਼ੋ ਸਮਾਨ ਚੋਰੀ ਹੋਣ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ, ਜਿਸ ਸੰਬੰਧੀ ਪੁਲਿਸ ਵੱਲੋਂ ਬਿਜਲੀ ਦਫ਼ਤਰ ਰੁੜਕਾ ਕਲਾਂ ਵਿਖੇ ਆ ਕੇ ਘਟਨਾ ਸਥਾਨ ਦਾ ਦੌਰਾ ਵੀ ਕੀਤਾ ਗਿਆ ਸੀ। ਇਹ ਖਬਰ ਮੀਡੀਆ ਤੱਕ ਪਹੁੰਚਣ ਤੇ ਜਦੋਂ ਬਿਜਲੀ ਵਿਭਾਗ ਦੇ ਹੋਏ ਨੁਕਸਾਨ ਬਾਰੇ ਸਵਾਲ ਕੀਤਾ ਗਿਆ ਤਾਂ ਸਟਾਫ ਤੋਂ ਕੋਈ ਵੀ ਮੈਂਬਰ ਜਾਣਕਾਰੀ ਸਾਂਝੀ ਕਰਨ ਲਈ ਕੈਮਰੇ ਮੂਹਰੇ ਨਹੀਂ ਆਇਆ, ਜਦੋਂ ਕਿ ਵਿਭਾਗ ਵੱਲੋਂ ਭੇਜੇ ਗਏ ਸਾਰੇ ਨਵੇਂ ਸਾਜ਼ੋ ਸਮਾਨ ਅਤੇ ਪੁਰਾਣੇ ਉਤਾਰੇ ਗਏ ਸਾਰੇ ਸਾਜ਼ੋ ਸਮਾਨ ਦੇ ਵੇਰਵੇ ਉਕਤ ਦਫ਼ਤਰ ਕੋਲ ਹੋਣੇ ਲਾਜ਼ਮੀ ਹਨ। ਪਰ ਖੁੱਲ੍ਹੇ ਅਸਮਾਨ ਹੇਠ ਪਏ ਇਸ ਕਰੋੜਾਂ ਦੇ ਸਾਜ਼ੋ ਸਮਾਨ ਦੀ ਸੁਰੱਖਿਆ ਦੇ ਕੀ ਪ੍ਰਬੰਧ ਹਨ? ਇੰਨਾ ਭਾਰੀ ਬਿਜਲੀ ਦਾ ਸਾਜ਼ੋ ਸਮਾਨ ਕਿਵੇਂ ਚੋਰੀ ਕੀਤਾ ਗਿਆ? ਕੀ ਇਹ ਕੋਈ ਚੋਰੀ ਹੈ ਜਾਂ ਕੁਝ ਹੋਰ? ਬਗੈਰ ਵੱਡੀ ਗੱਡੀ ਦੇ ਭਾਰੀ ਤਾਰਾਂ ਕਿਵੇਂ ਲਿਜਾਈਆਂ ਜਾ ਸਕਦੀਆਂ ਹਨ? ਜੇਕਰ ਕਿਸੇ ਵਾਹਨ ਰਾਹੀਂ ਤਾਰਾਂ ਚੋਰੀ ਹੋਈਆਂ ਹਨ ਤਾਂ ਉਹ ਵਾਹਨ ਕਿੱਧਰੋਂ ਆਇਆ ਤੇ ਕਿੱਧਰ ਗਿਆ? ਅਜਿਹੇ ਅਨੇਕਾਂ ਸਵਾਲ ਹਨ ਜਿਨ੍ਹਾਂ ਦੇ ਜਵਾਬ ਸ਼ਾਇਦ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਉਣਗੇ।